NEWS 20 PUNJAB ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ। ਪਿਛਲੇ ਕਾਫੀ ਅਰਸੇ ਤੋਂ ਮੀਂਹ ਅਤੇ ਸੀਵਰੇਜ ਦੇ ਗੰਦੇ ਪਾਣੀ ਕਰਕੇ ਮਲੇਰਕੋਟਲਾ ਸ਼ਹਿਰ ਦੇ ਜਿਹੜੇ ਹਾਲਾਤ ਨੇ ਬੇਹੱਦ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਖਾਸ ਕਰਕੇ ਮਲੇਰਕੋਟਲਾ, ਮਲੇਰ ਮਾਰਕੀਟ, ਮੁਹੱਲਾ ਲੁਹਾਰਾਂ, ਮੁਹੱਲਾ ਸਾਦੇਵਾਲ ਦੇ ਘਰਾਂ ਅੰਦਰ 4-4 ਫੁੱਟ ਸੀਵਰੇਜ ਦਾ ਗੰਦਾ ਪਾਣੀ ਦਾਖਲ ਹੋ ਚੁੱਕਿਆ ਹੈ, ਜਿਸ ਤੋਂ ਪਰੇਸ਼ਾਨ ਹੋਏ ਲੋਕਾਂ ਨੇ ਅੱਜ ਭਾਰੀ ਮੀਂਹ ਦੇ ਵਿੱਚ ਮਲੇਰਕੋਟਲਾ ਨਗਰ ਕੌਂਸਲ ਦੇ ਈਓ ਦੇ ਦਫ਼ਤਰ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਉਹਨਾਂ ਨੈਸ਼ਨਲ ਹਾਈਵੇ ਮਲੇਰਕੋਟਲਾ ਲੁਧਿਆਣਾ ਰੋਡ ਉੱਪਰ ਜਾ ਕੇ ਧਰਨਾ ਲਗਾ ਕੇ ਰੋਡ ਨੂੰ ਜਾਮ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 4-5 ਦਿਨਾਂ ਤੋਂ ਜਿਹੜਾ ਲਗਾਤਾਰ ਗੰਦਾ ਪਾਣੀ ਉਹਨਾਂ ਦੇ ਘਰਾਂ ਤੇ ਦੁਕਾਨਾਂ ਦੇ ਅੰਦਰ ਵੜਿਆ ਹੋਇਆ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਨਗਰ ਕੌਂਸਲ ਦਫ਼ਤਰ ਵੀ ਕਈ ਵਾਰੀ ਜਾ ਚੁੱਕੇ ਨੇ, ਡਿਪਟੀ ਕਮਿਸ਼ਨਰ ਦਫ਼ਤਰ ਵੀ ਕਈ ਵਾਰੀ ਜਾ ਚੁੱਕੇ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਉਹਨਾਂ ਨੂੰ ਅੱਕ ਕੇ, ਦੁਖੀ ਹੋ ਕੇ ਇਹ ਜਿਹੜਾ ਰੋਸ ਪ੍ਰਦਰਸ਼ਨ ਦਾ ਰਸਤਾ ਅਖਤਿਆਰ ਕਰਨਾ ਪਿਆ। ਇਸ ਮੌਕੇ ਮਲੇਰਕੋਟਲਾ ਦੇ ਜਿਹੜੇ ਇਹ ਵਧੀਕ ਡਿਪਟੀ ਕਮਿਸ਼ਨਰ ਨੇ ਸ੍ਰੀ ਸੁਖਪ੍ਰੀਤ ਸਿੰਘ, ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਹੋਰ ਇਹਨਾਂ ਧਰਨਾਕਾਰੀਆਂ ਦਾ ਕੀ ਕਹਿਣਾ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਦੇਖਦੇ ਰਹੋ NEWS 20 PUNJAB, Malerkotla ਤੋਂ ਕੁਲਵੰਤ ਸਿੰਘ ਮੋਹਾਲੀ।
ਦਾ ਮੰਦਾ ਹਾਲ, ਸੀਵਰੇਜ ਬੋਰਡ ਨੇ ਜੋ ਕਰਤਾਏ ਪਾਏ।
ਇੱਥੇ ਮਹੱਲਾ ਸਾਦੇਵਾਲਾ, ਮਹੱਲਾ ਮਲੇਰ, ਟੋਟਲ ਏਰੀਆ, ਪਿਛਲੇ ਡੇਢ ਮਹੀਨੇ ਤੋਂ ਉੱਥੇ ਬਰਸਾਤ ਦੇ ਨਾਲ ਨਾਲ ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ 'ਚ ਖੜਾ ਹੈਗਾ। ਕੀੜੇ ਚੱਲ ਪਏ, ਲੋਕਾਂ ਦੀਆਂ ਨੀਹਾਂ ਬੈਠ ਗਈਆਂ ਔਰ ਸਾਦੇ ਵਾਲੇ ਦੇ ਬਹੁਤੇ ਲੋਕ ਨੀਹਾਂ ਬੈਠਣ ਕਰਕੇ, ਤੇੜਾਂ ਆਉਣ ਕਰਕੇ ਘਰਾਂ 'ਚ ਆਪਣੇ ਰਿਸ਼ਤੇਦਾਰਾਂ ਦੇ ਬਾਹਰ ਰਹਿਣ ਨੂੰ ਮਜਬੂਰ ਨੇ। ਲੇਕਿਨ ਡੇਢ ਮਹੀਨੇ ਤੋਂ ਹੀ ਲੋਕ ਨਗਰ ਕੌਂਸਲ ਦੇ ਪ੍ਰਧਾਨ ਦੇ, ਈਓ ਦੇ, ਐਮਐਲਏ ਦੇ ਦਫ਼ਤਰ ਦੇ, ਈਵਨ ਡੀਸੀ ਨੂੰ ਵੀ ਮੈਮੋਰੰਡਮ ਦੇ ਦਿੱਤਾ, ਲੇਕਿਨ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਰਿੰਗੀ। ਆਖਰ ਕੱਲ੍ਹ ਦਾ 4-4 ਫੁੱਟ ਦਾ ਪਾਣੀ ਮਲੇਰ ਔਰ ਮਹੱਲਾ ਸਾਦੇਵਾਲੇ ਦੇ ਘਰਾਂ 'ਚ ਖੜਾ ਹੈਗਾ। ਮਲੇਰ ਬਾਜ਼ਾਰ ਨੂੰ ਬੰਦ ਹੋਏ ਨੂੰ ਹੁਣ ਲਗਾਤਾਰ ਅੱਜ ਪੰਜਵਾਂ ਦਿਨ ਹੈ। ਇਸ ਤੋਂ ਪਹਿਲਾਂ ਪਿਛਲੇ ਹਫ਼ਤੇ 4 ਦਿਨ ਬੰਦ ਰਿਹਾ ਕਿਉਂਕਿ ਉੱਥੇ ਪਾਣੀ ਖੜਾ ਹੈ। ਅੱਗੇ ਪਾਣੀ ਹੁੰਦਾ ਸੀਗਾ, ਬਾਰਿਸ਼ ਆਉਂਦੀ ਸੀ ਔਰ 2-3 ਘੰਟਿਆਂ 'ਚ ਪਾਣੀ ਨਿਕਲ ਜਾਂਦਾ ਸੀਗਾ। ਲੇਕਿਨ ਜਦ ਤੋਂ ਇਹਨਾਂ ਨੇ ਸਾਦੇਵਾਲੇ ਵਾਲਾ ਨਾਲਾ ਬੰਦ ਕੀਤਾ ਹੈਗਾ ਔਰ ਉਹ ਬਗੈਰ ਕਿਸੇ ਪਲਾਨਿੰਗ ਤੋਂ ਬੰਦ ਕਰਤਾ, ਉਹ ਤੇ ਬਹੁਤ ਬੜੇ ਬੜੇ ਪਾਈਪ ਪੈਣੇ ਸੀ, ਲੈਵਲ 'ਚ ਪਾਈਪ ਪੈਣੇ ਸੀਗੇ, ਇਹਨਾਂ ਨੇ ਗਾਰੇ 'ਚ ਹੀ ਪਾਈਪ ਸਿੱਟ ਤੇ ਔਰ ਬਹੁਤ ਛੋਟੇ ਛੋਟੇ ਪਾਈਪ ਪਾਤੇ, ਬਹੁਤ ਵੱਡੀ ਕਰਪਸ਼ਨ ਹੋਈ ਹੈ। ਅਗਰ ਉਹ ਸਹੀ ਤਰੀਕੇ ਨਾਲ, ਜਿਸ ਤਰੀਕੇ ਨਾਲ ਪਾਸ ਹੋਇਆ ਪੈਂਦਾ ਤਾਂ ਪਾਣੀ ਦੀ ਨਿਕਾਸੀ ਹੁੰਦੀ, ਲੋਕਾਂ ਨੂੰ ਰਾਹਤ ਮਿਲਦੀ। ਲੇਕਿਨ ਲੋਕ ਅੱਜ ਮਜਬੂਰ ਹੋ ਕੇ, ਜਦੋਂ ਡੇਢ ਮਹੀਨਾ ਹੋ ਗਿਆ, ਲੋਕਾਂ ਦੇ ਪੈਰ ਗਲ ਗਏ, ਬੱਚਿਆਂ ਦੇ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਬੱਚੇ ਬਿਮਾਰ ਹੋਣੇ ਸ਼ੁਰੂ ਹੋ ਗਏ। ਅੱਜ ਆਖਰ ਨਗਰ ਕੌਂਸਲ ਆਏ, ਨਗਰ ਕੌਂਸਲ ਵਾਲਿਆਂ ਨੇ ਵੀ ਕੁਝ ਨਹੀਂ ਸੁਣਿਆ। ਈਓ ਗਿਆ, ਕਹਿੰਦਾ ਮੈਂ ਤਾਂ ਜਾਂਦਾ ਹੀ ਨਹੀਂ। ਆਖਰ ਲੋਕ ਮਜਬੂਰ ਹੋ ਕੇ ਅੱਜ ਤੁਸੀਂ ਦੇਖ ਰਹੇ ਹੋ ਇਲਾਕੇ ਦੀਆਂ ਔਰਤਾਂ, ਬੱਚੇ, ਬਜ਼ੁਰਗ, ਨੌਜਵਾਨ ਇੱਥੇ ਆ ਕੇ ਧਰਨਾ ਦੇ ਰਹੇ ਨੇ। ਪਰ ਅਫਸੋਸ ਹੈ, ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਉੱਚ ਅਧਿਕਾਰੀ ਇੱਥੇ ਨਹੀਂ ਆਇਆ, ਨਾ ਐਸਡੀਐਮ ਆਇਆ, ਨਾ ਏਡੀਸੀ। ਏਡੀਸੀ ਦੀ ਸਭ ਤੋਂ ਬੜੀ ਜ਼ਿੰਮੇਵਾਰੀ ਹੈ ਔਰ ਉਹ ਦਫ਼ਤਰਾਂ ਚੋਂ ਨਹੀਂ ਨਿਕਲਦਾ। ਡੀਸੀ ਨੂੰ ਮੈਮੋਰੈਂਡਮ ਦੇ ਕੇ ਦੇ ਲਿਆ, ਡੀਸੀ ਦਫ਼ਤਰਾਂ ਚੋਂ ਨਹੀਂ ਨਿਕਲਦਾ। ਇਹ ਲੋਕ ਉੱਥੋਂ ਨਿਕਲਦੇ ਨੇ ਜਿੱਥੋਂ ਇਹਨਾਂ ਨੂੰ ਪੈਸਾ ਬਣਦਾ ਹੈਗਾ। ਇੱਥੋਂ ਕੀ ਪੈਸਾ ਗਰੀਬ ਲੋਕਾਂ 'ਚ ਬਣਨਾ ਸੀਗਾ? ਪਾਣੀ ਦੀ ਨਿਕਾਸੀ ਕਰਾ ਕੇ ਪੈਸਾ ਨਹੀਂ ਬਣਨਾ ਸੀ। ਇਹਨਾਂ ਨੂੰ ਉੱਥੇ ਹੱਥ ਪਾਉਂਦੇ ਨੇ ਜਿੱਥੇ ਕਰਪਸ਼ਨ ਹੁੰਦੀ ਹੈ। ਅੱਜ ਲੋਕ ਮਜਬੂਰ ਹੋਏ ਨੇ, ਜਦ ਤੱਕ ਇਹਨਾਂ ਦਾ ਹੱਲ ਨਹੀਂ ਹੁੰਦਾ ਇਹ ਇੱਥੇ ਹੀ ਧਰਨਾ ਦੇਣਗੇ। ਈਓ ਬਾਬਾ ਈਓ ਫਾਰਮੈਲਿਟੀ ਕਰਨ ਲੱਗਾ। ਜਦ ਲੋਕ ਗਏ ਨੇ, ਨਗਰ ਕੌਂਸਲ ਘੇਰੀ ਹੈ ਲੋਕਾਂ ਨੇ, ਈਓ ਫੇਰ ਨਿਕਲਿਆ, ਲੇਕਿਨ ਪਾਣੀ ਤਾਂ ਫੇਰ ਵੀ ਨਹੀਂ ਵੜਿਆ।
ਪਾਣੀ ਤੋਂ ਸਾਨੂੰ ਹਲਕਤ ਆਉਂਦੀ ਆ, ਪਾਣੀ ਤੋਂ ਹਲਕਤ ਆਉਂਦੀ ਆ,
ਕਹਿੰਦਾ ਪਾਣੀ ਚੋਂ ਹਲਕਤ ਆਉਂਦੀ ਆ। ਲੋਕ ਜਿਹੜੇ ਘਰਾਂ 'ਚ ਰਹਿੰਦੇ ਨੇ, ਡੇਢ ਡੇਢ ਮਹੀਨੇ ਦੇ ਲੋਕਾਂ ਦੇ ਘਰਾਂ 'ਚ ਰਹਿੰਦੇ ਨੇ। ਇਹ ਲੋਕ ਮਜਬੂਰ ਨੇ, ਇਹ ਪਰੇਸ਼ਾਨ ਨੇ, ਤਾਂ ਕਰਕੇ ਬੋਲਦੇ ਨੇ। ਆ ਕੇ ਉਰੇ ਆ ਕੇ ਕੋਈ ਵੀ ਆ ਕੇ ਧੱਕਾ ਕਰੇ ਕਿ ਜਾਓ ਜੀ ਮੈਂ ਕਰਾ ਦੂੰਗਾ, ਡੇਢ ਮਹੀਨੇ ਤੋਂ ਤਾਂ ਕਰਾਇਆ ਨਹੀਂ।
ਮੁਰਦਾਬਾਦ।
ਜਦ ਤੱਕ ਉੱਚ ਅਧਿਕਾਰੀ, ਜਦ ਤੱਕ ਕੋਈ ਉੱਚ ਅਧਿਕਾਰੀ ਉਰੇ ਆ ਕੇ ਸਾਡੇ ਨਾਲ ਮੌਕੇ ਤੇ ਜਾ ਕੇ ਦੇਖਦਾ ਨਹੀਂ, ਲੋਕਾਂ ਦੇ ਹਾਲਾਤ ਨਹੀਂ ਦੇਖਦਾ, ਓਨੀ ਦੇਰ ਤੱਕ ਇਹ ਧਰਨਾ ਨਹੀਂ ਚੱਕਿਆ ਜਾਣਾ।
ਸਾਡਾ ਹੱਲ ਨਹੀਂ ਹੁੰਦਾ ਜਦ ਤੱਕ ਨਹੀਂ ਚੱਕਿਆ ਜਾਂਦਾ।
ਇਹ ਸਾਰੇ ਜੀ ਤੁਸੀਂ ਮਲੇਰ ਦਰਵਾਜ਼ਾ ਵੜ ਜਾਓ, ਮਲੇਰ ਦਰਵਾਜ਼ਾ ਵੜ ਜਾਓ, ਸਾਰਾ ਬਾਜ਼ਾਰ ਉੱਪਰ ਦੀ ਘੁੰਮ ਲਓ, ਪੂਰਾ ਸਾਦੇ ਵਾਲਾ ਮਹੱਲਾ ਸਾਦੇ ਵਾਲਾ ਆ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਫਿਰਦਾ।
ਪੂਰਾ ਮਲੇਰਕੋਟਲਾ ਹੀ ਦੇਖ ਲਓ।
ਵੈਸੇ ਜਾਣਾ ਵੀ ਔਖਾ।
ਜੀ ਫਾਰੂਕ, ਸਮਾਜ ਸੇਵਕ। ਨਗਰ ਕੌਂਸਲ ਨੂੰ ਪਤਾ ਸੀ ਕਿ ਇਹ ਹਾਲਾਤ ਬਣਨਗੇ, ਸੀਵਰੇਜ ਬੋਰਡ ਨੂੰ ਚਿੱਠੀਆਂ ਲਿਖਦੇ ਰਹੇ, ਪਰ ਸੀਵਰੇਜ ਬੋਰਡ ਨੇ ਧਿਆਨ ਨਹੀਂ ਦਿੱਤਾ। ਜਦੋਂ ਕਿ ਏਡੀਸੀ ਸਾਹਿਬ ਇੱਥੇ ਬੈਠੇ ਨੇ, ਜਿਨ੍ਹਾਂ ਦੇ ਅੰਡਰ ਮਿਊਨਿਸਪੈਲਿਟੀਆਂ ਹੁੰਦੀਆਂ ਨੇ, ਪਰ ਉਹਨਾਂ ਨੇ ਵੀ ਕੋਈ ਧਿਆਨ ਨਹੀਂ ਦਿੱਤਾ ਜੋ ਹਾਲਾਤ ਅੱਜ ਬਣੇ ਹਨ। ਇੱਕ ਚੀਜ਼ ਮੈਂ ਹੋਰ ਦੇਣਾ ਚਾਹੁੰਦਾ, ਏਡੀਸੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, ਨਗਰ ਕੌਂਸਲ ਦਾ ਤੁਸੀਂ ਇਹ ਟੈਂਡਰਾਂ ਦਾ ਜਿਹੜੇ ਮਤੇ ਪਾਸ ਹੋਏ ਹੋਏ ਨੇ ਉਹ ਕੰਮ ਦੇਖੋ, ਵਰਕ ਆਰਡਰ ਦੇਖੋ, ਕਿੰਨੇ ਕਿੰਨੇ ਸਾਲ ਦੇ ਪਏ ਨੇ ਜਿਹੜੇ ਕੰਮ ਨਹੀਂ ਹੋ ਰਹੇ, ਜਿਹਦੇ ਵਜ੍ਹਾ ਨਾਲ ਹਾਲਾਤ ਬਣੇ ਨੇ। ਇਹ ਈਓ ਸਾਹਿਬ ਦੀ ਡਿਊਟੀ ਬਣਦੀ ਹੈ ਜਾਂ ਨਗਰ ਕੌਂਸਲ ਪ੍ਰਧਾਨ ਦੀ ਗੱਲ ਬਣਦੀ ਹੈ ਕਿ ਉਹ ਜਿਹੜੇ ਟੈਂਡਰ ਹੋਏ ਨੇ, ਵਰਕ ਆਰਡਰ ਹੋਏ ਨੇ, ਉਹ ਕੰਮ ਕਰਨ, ਨਵੇਂ ਕੰਮ ਪਾਉਣ ਦੀ ਕੀ ਜ਼ਰੂਰਤ ਪਈ ਹੈ? ਇਹ
ਕੋਲੇ ਵਿਧਾਇਕ ਸਾਹਿਬ ਤਾਂ ਕਹਿੰਦੇ ਵਿਕਾਸ ਹੋ ਰਿਹਾ ਸਾਰੇ ਸ਼ਹਿਰ 'ਚ।
ਦੇਖੋ, ਐਮਐਲਏ ਸਾਹਿਬ ਆਪਣੀ ਜਗ੍ਹਾ ਸਹੀ ਨੇ, ਕਹਿੰਦੇ ਵਿਕਾਸ ਹੋ ਰਿਹਾ ਹੈ। ਵਿਕਾਸ ਤਾਂ ਜਿਹੜਾ ਹੋਣਾ ਸੀ ਉਸ ਲੋਕਾਂ ਦੇ ਸਾਹਮਣੇ, ਮੇਰੇ ਜਾਂ ਐਮਐਲਏ ਜਾਂ ਕਿਸੇ ਹੋਰ ਪੋਲੀਟੀਕਲ ਬੰਦੇ ਦੇ ਕਹਿਣ ਨਾਲ ਨਹੀਂ ਦਿਖਦਾ, ਜਨਤਾ ਦੇ ਸਾਹਮਣੇ ਦਿਖ ਰਿਹਾ ਵਿਕਾਸ ਕੀ ਹੈ।
ਸਾਈ ਸਾਹਿਬ, ਇਹ ਕਿਸੇ ਦੇ ਕਹਿਣ ਨਾਲ ਲੁਕੀ ਛੁਪੀ ਗੱਲ ਨਹੀਂ ਹੈ। ਮੈਂ ਵੀ ਕਹਿੰਦਾ ਵਿਕਾਸ ਹੋਇਆ, ਵਿਕਾਸ ਤਾਂ ਹੋ ਨਹੀਂ ਰਿਹਾ, ਪਰ ਇਹ ਲੋਕ ਅੰਦਰ ਬੈਠੇ ਨੇ, ਇਹਨੇ ਅੰਦਰ ਨਿਕਲਣਾ ਹੀ ਆ। ਸਵੇਰੇ ਮੈंने ਏਡੀਸੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ। ਏਡੀਸੀ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਕਿ ਮੁਨਸ਼ੀ, ਮੇਰੀ ਐਸਡੀਓ ਨਾਲ ਗੱਲ ਚੱਲ ਰਹੀ ਹੈ, ਤੁਹਾਨੂੰ ਮੁੜ ਕੇ ਮੈਂ ਫੋਨ ਕਰਦਾ ਹੈ। ਮੇਰੇ ਖਿਆਲ ਤੇ 3 ਘੰਟੇ ਬੀਤ ਗਏ, ਏਡੀਸੀ ਸਾਹਿਬ ਦਾ ਮੁੜ ਕੇ ਫੋਨ ਨਹੀਂ ਆਇਆ। ਅਸੀਂ ਪਾਣੀ ਦੇ ਵਿੱਚ ਜਾ ਰਹੇ ਹਾਂ, ਈਓ ਨੂੰ ਪਾਣੀ ਬਣਨਾ ਤਕਲੀਫ ਹੋ ਰਹੀ ਹੈ, ਲੋਕ ਪਾਣੀ ਪੀ ਰਹੇ ਨੇ। ਜਾਮਾ ਮਸਜਿਦ ਰੋਡ ਦਾ ਬੁਰਾ ਹਾਲ ਦੇਖੋ, ਕੈਲੋ ਰੋਡ ਦੇਖ ਲਓ, ਆ ਮਲੇਰ ਦਾ ਜਿਹੜਾ ਹੈ ਉਹਦਾ ਕਈ ਮਹੀਨੇ ਤੋਂ ਚੱਲ ਰਿਹਾ ਹੈ, ਇਹਦਾ ਦਿਖ ਨਹੀਂ ਰਿਹਾ।
ਹਾਂਜੀ, ਕੀ ਪ੍ਰੋਗਰਾਮ ਹੈ ਜਿਹੜਾ ਧਰਨਾ ਲਾਇਆ?
ਭਾਈਜਾਨ, ਮੇਰੇ ਖਿਆਲ 'ਚ ਇੱਕ ਮਹੀਨੇ ਤੋਂ ਇਹ ਪਾਣੀ ਤੋਂ ਪਰੇਸ਼ਾਨ ਆ ਸਾਰਾ ਮਲੇਰ। ਮਲੇਰ ਦੇ ਵਿੱਚ ਅਸੀਂ ਇੱਕ ਮਹੀਨਾ ਪਹਿਲਾਂ ਵੀ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀਗਾ ਕਿ ਪਾਣੀ ਦਾ ਹੱਲ ਕੀਤਾ ਜਾਵੇ ਪੂਰੇ ਸ਼ਹਿਰ ਦੀ, ਪਰ ਸ਼ਹਿਰ ਦੇ ਸਿਸਟਮ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਆਪਣੇ ਜਿਹੜਾ ਪੁਲਿਸ ਆਪਣੇ ਪ੍ਰਸ਼ਾਸਨ ਆ, ਸਾਰਾ ਆਪਣੇ ਦਫ਼ਤਰਾਂ ਦੇ ਵਿੱਚ ਬੈਠਾ, ਉਹਨਾਂ ਨੂੰ ਕੋਈ ਧਿਆਨ ਨਹੀਂ ਸ਼ਹਿਰ ਦੇ ਵਿੱਚ ਵੀ ਸ਼ਹਿਰ ਵੀ ਪਾਣੀ ਦਾ ਡੁੱਬ ਰਿਹਾ ਆਪਣਾ, ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ। ਤਾਂ ਸੀਵਰ ਬੋਰਡ ਹੈ, ਉਹ ਬਿਲਕੁਲ ਕੋਈ ਜਾਇਜ਼ਾ ਨਹੀਂ ਲੈ ਰਹੇ ਜੀ।
ਕੋਈ ਜਾਇਜ਼ਾ ਨਹੀਂ ਲੈ ਰਿਹਾ?
ਇੱਕ ਮਹੀਨੇ ਤੋਂ ਪਹਿਲਾਂ ਅਸੀਂ ਮਹੀਨਾ ਪਹਿਲਾਂ ਜਦੋਂ ਦਿੱਤਾ ਸੀ, ਕੋਈ ਸ਼ਹਿਰ ਦੀਆਂ ਸਫਾਈਆਂ ਨਹੀਂ ਹੋਈਆਂ ਹਾਲ ਤੱਕ। ਉਦੋਂ ਕਹਿਤਾ ਸੀ ਕਿ ਅਸੀਂ ਸਫਾਈਆਂ ਕਰਾਵਾਂ, ਕੋਈ ਸ਼ਹਿਰ ਦੀ ਸਫਾਈ ਨਹੀਂ। ਤੁਸੀਂ ਮਲੇਰ ਦੇ ਵਿੱਚ ਦੇਖ ਲਓ, ਵਿਦਆਊਟ ਮੀਂਹ ਪਾਣੀ ਹਰ ਵਕਤ ਖੜਾ ਰਹਿੰਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਸਾਰੇ ਸ਼ਹਿਰ ਦੀ ਸਫਾਈ ਕਰਾਈ ਜਾਵੇ ਤੇ ਮਲੇਰ ਦਾ ਜਿਹੜਾ ਪਾਣੀ ਹੈ, ਦੇਖੋ ਲੋਕ ਘਰਾਂ ਦੇ ਵਿੱਚ ਵੜਨ ਤੋਂ ਤਰਸ ਰਹੇ, ਅੱਧੇ ਲੋਕਾਂ ਨੇ ਘਰ ਮਕਾਨ ਵਿਕਾਊ ਕਰ ਦਿੱਤੇ ਗਏ ਨੇ, ਪਰ ਅਸੀਂ ਕਹਿੰਦੇ ਹਾਂ ਵੀ ਉਹ ਹੱਲ ਕੀਤਾ ਜਾਵੇ ਉਹ ਲੋਕਾਂ।
ਇਸ ਤਰ੍ਹਾਂ ਜੀ, ਇਹ ਜਿਹੜਾ ਪ੍ਰੋਜੈਕਟ ਹੈ ਸੀਵਰੇਜ ਬੋਰਡ ਦਾ ਸੀਗਾ। ਪਹਿਲਾਂ ਨਾਲਾ ਸੀਗਾ, ਉਹ 'ਚ ਸਟਾਰਮ ਵਾਟਰ ਡਰੇਨ ਪਾਇਆ ਸੀ। ਉਹ ਪ੍ਰੋਜੈਕਟ ਜਿਹੜਾ ਹੈਗਾ ਉਹ ਪਾਈਪ ਪੈ ਗਈ ਸੀ, ਉਸ ਤੋਂ ਬਾਅਦ ਕੰਪਲੀਟ ਹੋਣ ਲਈ ਮੋਟਰਾਂ ਲੱਗਣ ਦੀ ਲੋੜ ਸੀ। ਉਹਨਾਂ ਦਾ ਅਜੇ ਚੱਲ ਰਿਹਾ ਹੈ। I think ਜਿਹੜਾ ਕੰਟਰੈਕਟਰ ਆ ਉਹਨੇ ਅਜੇ ਕੰਪਲੀਟ ਨਹੀਂ ਕੀਤਾ, ਉਹਦੇ ਕਰਕੇ ਇਸ਼ੂ ਆਇਆ ਹੈਗਾ। ਤੇ ਇੱਥੇ ਡਿਮਾਂਡ ਸੀ ਪਾਈਪਾਂ ਰਿਮੂਵ ਕਰਨ ਦੀ, ਉਹ ਤਾਂ ਆਪਾਂ ਨਹੀਂ ਕਰ ਸਕਦੇ, ਫਿਰ ਐਕਸੀਅਨ ਸਾਹਿਬ ਨੂੰ ਬੁਲਾਇਆ। ਮਹਿਕਮੇ ਦੇ ਦੇਖਣਾ ਹੁੰਦਾ, ਉਹ ਕੁਛ ਵੀ ਜਿਹੜਾ ਹੈਗਾ ਰਿਕੁਆਇਰਡ ਆ ਉਹ ਕਰਨਗੇ। ਜਿੱਥੇ ਵੀ ਸਾਡੀ ਪ੍ਰਵਾਨਗੀ ਦੀ ਲੋੜ ਆ ਅਸੀਂ ਦੇਵਾਂਗੇ। ਜੇ ਕਿਤੇ ਉੱਥੇ ਜਿਹੜੀ ਪਾਈਪ ਹੈ ਉਹਦੇ ਵਿੱਚੋਂ ਆਪਾਂ ਨੂੰ ਪਾਣੀ ਕੱਢਣ ਲਈ ਕੁਛ ਵੀ ਕਰਨਾ ਪੈਂਦਾ, ਉਹ ਆਲਟਰੇਸ਼ਨ ਕਰਨਗੇ। ਐਕਸੀਅਨ ਸਾਹਿਬ ਆਏ ਆ, ਉਹਨਾਂ ਨੇ 24 ਘੰਟੇ ਦਾ ਦਿੱਤਾ ਹੈਗਾ, we will ensure 24 ਘੰਟੇ 'ਚ ਪਾਣੀ।
ਸਰ, ਜਿੱਥੇ ਇੱਕ ਸੀਵਰੇਜ ਦੀ ਬਲੌਕਿੰਗ ਬੜੀ ਚੱਲ ਰਹੀ ਹੈ ਸ਼ਹਿਰ 'ਚ, ਮੁਹੱਲੇ ਜਾਂ ਮੁਹੱਲੇ, ਗਲੀ ਮੁਹੱਲੇ, ਉਹਦੇ ਬਾਰੇ ਤੁਸੀਂ ਕੀ ਪ੍ਰਬੰਧ ਕੀਤਾ?
ਇਸ ਤਰ੍ਹਾਂ ਜੀ, ਆਪਣੇ ਪਹਿਲਾਂ ਜਿਹੜਾ ਮੇਨ ਸੀਵਰੇਜ ਆ ਉਹਦੀ ਸਫਾਈ ਤਾਂ ਚੱਲ ਰਹੀ ਹੈ, ਉਹ ਰਾਤ ਨੂੰ ਹੁੰਦੀ ਹੈ, ਦਿਨ ਨੂੰ ਆਪਾਂ ਨਹੀਂ ਕਰ ਸਕਦੇ। ਤੇ ਉਹ ਵੀ ਪਹਿਲਾਂ ਆਪਾਂ ਕੰਟਰੈਕਟ ਦਿੱਤਾ ਸੀਗਾ, ਬੜੀ ਵਾਰ ਟੈਂਡਰ ਹੋ ਚੁੱਕਿਆ ਤੇ ਉਹ ਫਿਰ ਇਵੈਂਚੁਅਲੀ ਆਪਾਂ ਨੂੰ ਬੜੀ ਦੇਰ ਬਾਅਦ ਜਾ ਕੇ ਬੰਦਾ ਮਿਲਿਆ ਸੀ ਜਿਹੜਾ ਕੰਮ ਕਰਨ ਨੂੰ ਤਿਆਰ ਸੀ। ਉਹ ਕੰਮ ਹੁਣ ਚੱਲਦਾ ਪਿਆ ਹੈਗਾ ਤੇ ਉਹ ਜਦੋਂ ਇੱਕ ਵਾਰ ਉੱਧਰੋਂ ਹੋ ਜਾਊਗਾ ਤੇ ਸਾਰੇ ਪਾਣੀ ਜਿਹੜਾ ਪਿੱਛੋਂ ਨਿਕਲਣਾ ਸ਼ੁਰੂ ਹੋ ਜੂ। ਪਰ ਜਿਹੜਾ ਮਲੇਰ ਦਾ ਇਸ਼ੂ ਹੈ ਇਹ ਫਰਕ ਹੈ, ਇਹਦਾ ਲੈਵਲ ਡਾਊਨ ਹੋਣ ਕਰਕੇ ਪਾਣੀ ਜਿਹੜਾ ਹੈਗਾ ਉਹਦੀ ਜਿਹੜੀ ਬਾਹਰ ਨੂੰ ਨਿਕਲਣ ਦੀ ਸਪੀਡ ਆ ਉਹ ਘੱਟ ਹੈ।
ਉਹ ਜਦੋਂ ਫਿਰ ਅੱਗੇ ਮੋਟਰ ਲੱਗ ਜੂਗੀ ਤਾਂ ਪਾਈਪ ਖਾਲੀ ਹੋਣ ਲੱਗ ਜਾਂਦੀ, because pipe ਕਿਤੇ ਵੀ ਪੂਰੀ ਭਰ ਕੇ ਨਹੀਂ ਚੱਲਦੀ। ਪਾਈਪ 80-85% ਹੀ ਚੱਲਦੀ ਹੈ, ਬਾਕੀ ਹਵਾ ਲਈ ਵੀ ਸਪੇਸ ਹੁੰਦੀ ਹੈ। ਜਦੋਂ ਉਹ ਅੱਗੇ ਮੋਟਰ ਲੱਗ ਗਈ, ਪਾਣੀ ਖਿੱਚਣ ਲੱਗ ਜੂਗੀ, ਤੁਹਾਡਾ ਇਹ ਪ੍ਰੋਬਲਮ ਦੁਬਾਰਾ ਤੋਂ ਆਉਣੀ ਹੈ।
ਇਹੋ ਜਿਹੀ ਪ੍ਰੋਬਲਮ ਵੀ ਜਾਮਾ ਮਸਜਿਦ ਰੋਡ ਤੇ ਵੀ ਆਉਂਦੀ ਹੈ। ਹੁਣ ਵੀ 1.5 2-2 ਫੁੱਟ ਪਾਣੀ ਖੜਾ, ਉਹ ਪਾਣੀ ਨਿਕਲ ਨਿਕਾਸ
ਨਹੀਂ ਆ ਦੇਖੋ, ਉਹ ਸਾਰਾ ਜਿਹੜਾ ਸੀਵਰੇਜ ਆ ਇੰਟਰਕਨੈਕਟਡ ਹੀ ਹੁੰਦਾ ਹੈ ਨਾ ਜੀ। ਆਪਣੀ ਜਿਹੜੇ ਆ ਤੁਸੀਂ ਸ਼ਹਿਰ 'ਚ ਦੇਖ ਲਓ, ਨਾਲੀਆਂ ਹੈਗੀਆਂ, ਨਾਲੀਆਂ ਇੰਟਰਕਨੈਕਟਡ ਹੈ।
ਨਹੀਂ, ਉਹ ਕੰਟੈਕਟ ਨਹੀਂ ਕੀਤਾ ਜੀ ਇਹਨਾਂ ਨੇ। ਉੱਥੇ ਭਰਾਅ ਪਾ ਕੇ ਨਾਲੇ ਬੰਦ ਕਰਤੇ, ਸੜਕਾਂ ਉੱਚੀ ਹੋ ਗਈਆਂ।
ਦੇਖੋ, ਆਪਾਂ ਜਦੋਂ ਵੀ ਕੁਝ ਕਰਦੇ ਆ ਨਾ, ਜਿਵੇਂ ਪਾਣੀ ਦੀ ਨਿਕਾਸੀ ਹੁੰਦੀ ਆ, ਉਹ ਜਦੋਂ ਹੁਣ ਜਿਵੇਂ ਆਹ ਪ੍ਰੋਬਲਮ ਆ ਗਈ, ਹਰ ਪਾਸੇ ਪਾਣੀ ਆ, ਬਾਰਿਸ਼ ਬਹੁਤ ਜ਼ਿਆਦਾ ਪਈ ਹੈ, ਕਿਤੋਂ ਵੀ ਕੱਢਦੇ ਆ, ਜੇ ਅੱਗੇ ਆਪਾਂ ਸਪਲਾਈ ਥੋੜ੍ਹੀ ਜਿਹੀ ਘੱਟ ਕਰਦੇ ਹਾਂ, ਉਹ ਬੈਕਅਪ ਹੋਣ ਲੱਗ ਜਾਂਦਾ ਹੈ। ਹੁਣ ਜਿਵੇਂ ਕਿਤੇ ਵੀ ਆਪਾਂ ਦੇਖਣਾ ਹੁੰਦਾ ਵੀ ਕਿੱਥੇ ਇਸ਼ੂ ਜ਼ਿਆਦਾ ਹੈ, ਵੀ ਉੱਥੇ ਜਲਦੀ ਨਿਕਲ ਜੇ, ਉਹ ਸਾਰਾ ਇੰਟਰਕਨੈਕਟਡ ਹੀ ਹੈ। ਅਲਟੀਮੇਟਲੀ ਡਰੇਨੇਜ ਤਾਂ ਸ਼ਹਿਰ ਦਾ ਇਕੱਠਾ ਹੀ ਹੈ ਨਾ ਜੀ।